ਫਿਰ ਪ੍ਰੇਮ ਨਾਲ ਆਪਣੀ ਰਸਨਾ ਪਵਿੱਤਰ ਕਰੋ ਆਇਆ ਸੀ ਤੂੰ ਨਾਮ ਜਪਣ ਨੂੰ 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 ਕੀ ਕਰਨ ਲੱਗ ਪਿਆ ਚੋਰੀ ਯਾਰੀ ਨਿੰਦਿਆ ਸੁਗਲੀ ਝੂਠ ਤਖਾਨ ਕਟੁੱਤਾ ਬੈਮਨਸਤਾ ਦੁਨੀਆ ਪਰ ਦੇ ਜਿਹੜੇ ਬਵਾਲ ਪਾਲੇ बहया उल तंदे मनुष्य तू नई मिलना, नई मिलण नई मिलण तनुष चोल नई मिलण तूं बंदे मनुष्य चोल नई मिलना, नई मिलण नई बंदे मनुष्य चोल नई मिलण जेको तुसी ਇੱਥੇ ਕੁਝ ਸ਼ੁਭਕਰਮ ਕੀਤੇ ਸੀ ਆਪਾਂ ਆਨੰਦ ਲੈ ਰਹੇ ਆ ਪੱਕੇ ਚੱਲ ਰਹੇ ਆ ਮੈਂ ਇਸਨੇ ਥੋੜਾ ਕਹਿਣਾ ਪੱਖਾ ਲਗਾ ਦਿਆ ਜਾਂ ਕੁੱਤੇ ਨੇ ਕਹਿਣਾ ਕਿ ਮੈਨੂੰ ਏਸੀ ਲਗਾ ਦੇਤਾ ਉਹ ਤਾਂ ਜੁਨੀ ਪੋਕ ਤਰਿਆ ਅਸੀਂ ਕੁਝ ਸ਼ੁਭਕਰਮ ਕਰਕੇ ਆਏ ਲੇਕਿਨ ਹੁਣ ਜੇ ਆਪਾਂ ਹੋਰ ਕਰਾਂਗੇ ਤੇ ਕੋ ਸਾਡੀ ਹੋਰ ਤਰੱਕੀ ਹੋ ਜਾਏਗੀ ਪਾਵਰਤ ਜੇ ਅਸੀਂ ਬਾਲੇ ਦੇ ਥੋੜੇ ਬਾਲੇ ਸ਼ੁਭਕਰਮ ਕਰ ਲਏ ਦੇਵਲੋਕ ਚ ਪਹੁੰਚ ਜਾਵਾਂਗਾ ਉਹਦੇ ਉਹ ਤੋਂ ਨਿਸ਼ਕਾਮੀ ਹੋ ਕੇ ਸ਼ੁਭਕਰਮ ਕਰਾਂਗੇ ਫਿਰ ਅਸੀਂ ਸਤ ਲੋਕ ਚ ਪਹੁੰਚਾਂਗੇ ਸਤ ਲੋਕ ਵਿੱਚ ਪਹੁੰਚਿਆ ਹੋਇਆ ਜੀਵ ਮੁੜ ਕੇ ਫਿਰ ਕਦੇ ਮਾਤਾ ਦੇ ਗਰਭ ਵਿੱਚ ਨਹੀਂ ਆਉਂਦਾ ਭਾਈ ਪ੍ਰੇ ਸੱਜਣੋ ਇਹ ਹੈ ਸਾਡਾ ਧਾਰਮਿਕ ਸਿਲਸਿਲੇ ਦੇ ਵਿੱਚ ਜਿੰਨੇ ਵੀ ਦੁਨੀਆ ਦੇ ਮਤਮ ਤੰਤਰ ਹੈ ਇਹਹੀ ਲਾਈਨ ਦੱਸਦੇ ਇਸ ਕਰਕੇ ਲੇਕਿਨ ਹੋਇਆ ਕਿ ਅਸੀਂ ਪਿਛਲੇ ਮਾੜੇ ਕਰਮਾਂ ਤੋਂ ਅਜੇ ਛੁੱਟੀ ਨਹੀਂ ਪਾਈ ਅਸੀਂ ਹੋਰ ਬਵਾਲ ਖੜੇ ਕਰਕੇ ਜਾ ਰਹੇ ਹਾਂ ਪਿਛਲਾ ਰਸਤਾ ਸਾਫ ਨਾ ਕੀਤਾ ਮਿਸ਼ਲਾ ਰਸਤਾ ਸਾਫ ਨਾ ਕੀਤਾ ਰਸਤਾ ਸਾਫ ਨਾ ਕੀਤਾ ਪਿਛਲਾ ਰਸਤਾ ਸਾਫ ਨਾ ਕੀਤਾ ਕਿਉਂਕਿ ਸਰੀਰ ਤੇ ਜੋ ਦੁੱਖ ਆ ਰਿਹਾ ਹੈ ਇਹ ਪਿਛਲੇ ਪੁਰਵ ਜਨਮ ਦੇ ਮਾੜੇ ਕਰਮਾਂ ਦਾ ਫਲ ਅਸੀਂ ਭੋਗ ਰਹੇ ਹਾਂ ਲੇਕਿਨ ਹੁਣ ਕੀ ਕਰਦੇ ਹੋਰ ਬਖੇੜੇ ਖੜੇ ਕਰ ਲੈ ਪਿਛਲਾ ਰਸਤਾ ਸਾਫ ਨਾ ਕੀਤਾ ਅੱਗੇ ਬਖੇਰ ਲੈ ਕੰਡੇ ਮਨੁਸ ਚੋੜਾ ਨਹੀਂ ਨਿਲੜਾ ਨਹੀਂ ਮਿਲਣਾ ਨਹੀਂ ਮਿਲਣਾ ਤੈਨੂੰ ਬੰਦੇ ਮਨੁਸ ਚੋੜਾ ਨਹੀਂ ਨਿਲੜਾ ਨਹੀਂ ਮਿਲਣਾ ਤੈਨੂੰ ਬੰਦੇ ਮਨੁਸ ਚੋੜਾ ਨਹੀਂ ਮਿਲਣਾ ਨਹੀਂ ਮਿਲਣਾ ਨਹੀਂ ਮਿਲਣਾ ਤੈਨੂੰ ਬੰਦੇ ਮਨੁਸ ਚੋੜਾ ਨਹੀਂ ਮਿਲਣਾ ਕਿਉਂਕਿ ਮੈਂ ਕੋਈ ਗਾਇਕ ਨਹੀਂ ਆ ਮੈਨੂੰ ਦੋ ਕਲਾਈਨਾਂ ਕਿਤੇ ਬੋਲ ਰਿਹਾ ਸੀ ਬੜੀਆਂ ਚੰਗੀਆਂ ਲੱਗੀਆਂ ਤੁਹਾਨੂੰ ਸੁਣਾਤੀਆਂ ਲੇਕਿਨ ਤੀਸਰੀ ਲਾਈਨ ਮੈਂ ਆਪਣੇ ਕੋਲੋਂ ਜੋੜੀ ਹੈ ਥੋੜਾ ਧਿਆਨ ਦਿਓ ਜੇ ਸਹੀ ਹੋਈ ਤਾਂ ਮੈਨੂੰ ਦੱਸ ਦਿਓ ਅਜੇ ਖਰਾਬ ਹੋਈ ਤਾਂ ਮੈਂ ਦੱਸ ਦੇ ਤੀਸਰੀ ਲਾਈਨ ਮੈਂ ਆਪਣੇ ਕੋਲੋਂ ਜੋੜੀ ਜੇ ਬੰਦਿਆ ਤੇ ਨਾਮ ਨਾ ਜਪਿਆ ਜੇ ਬੰਦਿਆ ਤੇ ਨਾਮ ਨਾ ਜਪਿਆ ਬੰਦਿਆ ਤੇ